ਮੇਰਾ ਨਾਮ ਰਮਨ ਮੇਰੇ ਭਰਾ ਦਾ ਨਾਮ ਲਵਪ੍ਰੀਤ ਸਿੰਘ ਜੋ ਕਿ ਅਮਰੀਕਾ ਗਿਆ ਸੀ ਆਪਣੀ ਰੋਜੀ ਰੋਟੀ ਕਮਾੜ ਵਾਸਤੇ ਅੱਜ ਤੋਂ 7 ਸਾਲ ਪਹਿਲਾਂ 3 ਦਿਨ ਪਹਿਲਾਂ ਉਹਦਾ ਕੈਲੀਫੋਰਨੀਆ ਐਲ.ਏ ਵਿੱਚ ਐਕਸੀਡੈਂਟ ਹੋਇਆ ਜਿਸ ਦੇ ਕਰਕੇ ਉਹਦੀ ਡੈਥ ਹੋ ਗਈ। ਉਹ ਕ੍ਰਿਟੀਕਲ ਸਟੇਟਿਨ ਸਿਚੁਏਸ਼ਨ ਸੀਗੀ ਉਹਦੀ। ਉਹਦਾ ਸਾਰਾ ਪਾੜ ਗਿਆ ਸੀਗਾ ਅੰਦਰ। ਕੱਲ ਰਾਤ ਡਾਕਟਰਾਂ ਨੇ ਉਹਨੂੰ ਡੈਥ ਘਰਾਰ ਦਿੱਤਾ। ਪਹਿਲਾਂ ਜੇ ਕਿਨੇ ਚਾਹੁੰਦੇ ਸਨ। 7 ਸਾਲ ਹੋ ਗਏ ਉਹਨੂੰ ਕਿ ਇਹਨੂੰ 7 ਸਾਲ ਟਰਾਲਾ ਚਲਾਉਂਦਾ ਸੀ ਜੇ ਉੱਥੇ। ਯਾਰ ਸੀਗਾ ਉੱਥੇ ਦਾ ਨਹੀਂ ਸਿਟੀਜਨ ਸੀਗਾ ਲੈ ਕਿੰਨ ਲੱਗਿਆ ਹੈਗਾ ਕੱਲੀ ਨਿਊਯਾਰਕ ਗਿਆ ਸੀਗਾ ਆਪਣੇ ਪੇਪਰਾਂ ਦੇ ਚੱਕਰ 'ਚ ਲੈ ਆਲੇ ਆਲੇ ਉਤਰਿਆ ਸੀਗਾ 에어ਪੋਰਟ ਤੇ ਆਪਣੇ ਦੋਸਤਾਂ ਨੂੰ ਫੋਨ ਕਰਕੇ ਕਹਿੰਦਾ ਮੈਨੂੰ ਲੈ ਜਾਓ ਆਣ ਕੇ ਇੱਥੋਂ ਉਹ ਲੈਣ ਗਏ ਉਹ ਤੇ ਰਸਤੇ 'ਚ ਬਦਲ ਪੈ ਡਿਆਈ ਉਹਦੀ ਗੱਡੀ ਸਲਿੱਪ ਹੋ ਕੇ ਖਾਈ 'ਚ ਡਿੱਗ ਗਈ ਜ਼ੋਰ ਨਾਲ ਵਜਾ ਉਹਦੀ ਸਾਰੀ ਚੀਜ਼ 파ੜ ਗਈ ਤਾਂ ਤੇ ਮੈਨੂੰ ਮਤ ਹੋ ਗਈ ਦੋ ਦੋਸਤੇ ਲਈ ਉਹਦੇ ਨਾਲ ਦੋ ਦੋਸਤ ਸੀਗੇ ਇੱਕ ਦੀ ਇੱਕ ਦੀ ਲੱਤ ਫ੍ਰੈਕਚਰ ਹੋਈ ਸੀਗੀ ਇੱਕ ਬਿਲਕੁਲ ਠੀਕ ਨਿਕਲਿਆ ਆਪਣੇ ਪੀਆਰ ਦੇ ਵੇਪਰ ਵਾਸਤੇ ਗਿਆ ਸੀਗਾ ਉੱਤੇ ਵਕੀਲ ਨੂੰ ਮਿਲਣ ਪਰ ਅਗਲੇ ਸਾਲ ਉਹਨੇ ਪੱਕਾ ਹੋ ਜਾਨਾ ਸੀਗਾ ਵਾਪਸ ਆ ਜਾਨਾ ਸੀਗਾ ਉਹਨੇ ਅਗਲੇ ਸਾਲ ਮੈਨੂੰ ਫੋਨ ਕਰਕੇ ਕਹਿੰਦਾ ਸੀਗਾ ਮੈਂ ਤੇਰੇ ਕੋ ਆ ਜਾਣਾ ਕਹਿੰਦਾ 1 ਸਾਲ ਦੇ ਵਿੱਚ ਵਿੱਚ ਹੀ ਪਰਿਵਾਰ ਚ ਕੌਣ ਕੌਣਾ ਜੀ ਨਾਲ ਪਰਿਵਾਰ ਦੇ ਵਿੱਚ ਮੇਰੇ ਫਾਦਰ ਸਾਹਿਬ ਮੈਂ ਮੇਰੀ ਮਾਦਰ ਸਿਸਟਰ ਹੈ ਮੇਰੀ ਮੇਰੀ ਵਾਈਫ ਨੇ ਮੈਰਿਡ ਸੀਗੇ ਜਾਨ ਮੈਂ ਅਨ ਮੈਰਿਡ ਸੀਗੇ ਜੇ 26 ਸਾਲਾਂ ਦਾ ਸੀਗਾ ਤੁਹਾਨੂੰ ਕਿਦਾਂ ਪਤਾ ਲੱਗਾ ਮੈਂ ਇਟਲੀ ਰਹਿੰਦਾ ਮੈਨੂੰ ਮੇਰੇ ਚਾਚੇ ਦੇ ਮੁੰਡੇ ਦਾ ਫੋਨ ਆਇਆ ਦੋ ਦਿਨ ਪਹਿਲਾਂ ਮੈਨੂੰ ਕਹਿੰਦਾ ਵੀ ਇਦਾਂ ਕਰਕੇ ਲਵ ਦਾ ਐਕਸੀਡੈਂਟ ਹੋ ਗਿਆ ਬਹੁਤ ਤਗੜਾ ਉਹਦੀਆਂ ਤਿੰਨ ਸਰਜਰੀਆਂ ਰਾਤੋਂ ਰਾਤ ਹੀ ਉਹਨਾਂ ਨੇ ਕਰਤੀਆਂ ਚੌਥੀ ਕਰਨ ਦੇ ਆ ਸ਼ਾਇਦ ਕਿੰਨਾ ਮੁਸ਼ਕਲ ਹੀ ਆ ਉਹ ਨਹੀਂ ਬਚ ਸਕਦਾ ਮੈਂ ਫਿਰ ਕਿਥੇ ਨੂੰ ਨਹੀਂ ਫੋਨ ਕਰਕੇ ਦੱਸਿਆ ਮੈਂ ਤਿੰਨ ਦਿਨ ਆਪਣੇ ਅੰਦਰ ਹੀ ਗੱਲ ਦੱਬ ਕੇ ਰੱਖੀ ਫਿਰ ਮੈਂ ਚੌਥੇ ਦਿਨ ਆਪਣੀ ਭੈਣ ਨੂੰ ਫੋਨ ਕਰਕੇ ਦੱਸਿਆ ਵੀ ਇਦਾਂ ਮੈਂ ਉਸੇ ਟਾਈਮ ਹੀ ਉੱਥੇ ਇਟਲੀ ਤੋਂ ਟਿਕਟ ਕਰਵਾਈ ਮੈਂ ਕੱਲ੍ਹ ਸ਼ਾਮ ਨੂੰ ਇੱਥੇ ਆ ਗਿਆ ਆਪਣੇ ਘਰ ਜਦੋਂ ਘਰ ਆਇਆ ਮੇਰੇ ਜੀਜਾ ਜੀ ਉੱਥੇ ਰਹਿੰਦੇ ਨੇ ਮੈਂ ਉਹਨਾਂ ਨੂੰ ਫੋਨ ਕੀਤਾ ਉਹਨਾਂ ਨੇ ਦੱਸਿਆ ਕਿ ਨਹੀਂ ਕੀ ਮੰਗ ਕਰਦੇ ਹੋ ਮਾਂਗੇ ਸਰਕਾਰ ਕੋਈ ਇਹੀ ਕਰਦੇ ਆ ਵੀ ਬਸ ਸਾਨੂੰ ਉਹਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਇੱਥੇ ਵਾਪਸ ਆਣੀ ਚਾਹੀਦੀ ਹੈ ਮੇਰੀ ਮਾਂ ਮਰ ਜੂਗੀ ਜੀ ਇਹਨੂੰ ਨਹੀਂ ਦੇਖਿਆ ਤੇ ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਹੋਈ ਜਾਂ ਪ੍ਰਸ਼ਾਸਨ ਨੂੰ ਤੁਹਾਡੇ ਜਾਂ ਕੋਈ ਨਾਲ ਕਿਸੇ ਨਾਲ ਨਹੀਂ ਆਈ ਕੋਈ ਪ੍ਰਸ਼ਾਸਨ ਨਹੀਂ ਆਇਆ ਸਾਨੂੰ ਪੁੱਛਣ ਨਹੀਂ ਆਇਆ ਇੱਥੇ ਸਾਨੂੰ ਸਾਰੀ ਦੁਨੀਆ ਨੂੰ ਪਤਾ ਪਰ ਸਰਕਾਰ ਦਾ ਕੋਈ ਬੰਦਾ ਸਾਡੇ ਕੋਲ ਅਜੇ ਤੱਕ ਨਹੀਂ ਆਇਆ ਕਿੰਨਾ ਚਿਰ ਪਹਿਲਾਂ ਇੱਥੇ ਆਇਆ ਕਰ ਗਿਆ ਆਈਡੀਆ ਇੰਡੀਆ ਆਏ ਇਹਨਾਂ ਸੱਤ ਸਾਲ ਹੋ ਗਏ ਉਹਨੂੰ ਉੱਤੇ ਹੀ ਬਾਹਰ ਹੀ ਸੱਤ ਸਾਲ ਪਹਿਲਾਂ ਗਿਆ ਸੀਗਾ ਉਹਦੀ ਜਦੋਂ ਉਹਦਾ ਮੂੰਹ ਦੇਖਣਾ ਚਾਹੁੰਦੀ ਅਸੀਂ ਬੱਸ ਉਹਦਾ ਮੂੰਹ ਦੇਖਣਾ ਚਾਹੁੰਦੇ ਇੱਕ ਵਾਰੀ ਮੇਰੀ ਮਾਂ ਉਹਦਾ ਮੂੰਹ ਦੇਖਣਾ ਚਾਹੁੰਦੀ ਇੱਕ ਵਾਰੀ ਬੱਸ ਹੋਰ ਕੁਝ ਨਹੀਂ ਚਾਹੀਦਾ ਤੁਹਾਨੂੰ ਮੇਰਾ ਨਾਮ ਜੀ ਸੁਬੇਦਾਰ ਮੇਜਰ ਬਲਵਿੰਦਰ ਸਿੰਘ ਪਿੰਡ ਮੇਰਾ ਘੋਤਾ ਇਹ ਜੋ ਬੇਟਾ ਹੈ ਦਾ ਉਥੇ ਉਹਦਾ ਐਕਸੀਡੈਂਟ ਹੋਇਆ ਵਾ ਉਹ ਮੇਰੇ ਸੰዱ ਦਾ ਲੜਕਾ ਸੀ ਔਰ 7 ਸਾਲ ਤੋਂ ਤਕਰੀਬਨ 7 ਸਾਲ ਹੋ ਗਈ ਸੀ ਬਾਹਰ ਗਏ ਨੂੰ ਟਰਾਲਾ ਚਲਾਉਂਦਾ ਸੀ ਕਿ ਉਸ ਦਿਨ ਇਹਨੂੰ ਨਿਊ ਯਾਰਕ ਆਪਣੇ ਪੀਆਰ ਵਾਸਤੇ ਹੁਣ ਵਾਸਤੇ ਪੀਪਲ ਨਾਲ ਦੇ ਵਾਸਤੇ ਗਿਆ ਸੀ ਉਥੋਂ ਵਾਪਸ ਆ ਰਿਹਾ ਸੀ ਐਲਏ ਉਤਰਿਆ ਅਲੇ ਉਹ ਤੁਰ ਤੋ ਬਾਅਦ ਇਹ ਆਪਣੀ ਗੱਡੀ ਦੇ ਵਿੱਚ ਬੈਠਾ ਤੇ بارش ਬੜੀ ਹੋ ਰਹੀ ਸੀ ਕਾਰਨ ਇਹਦੀ ਗੱਡੀ ਜਿਹੜੀ ਉਹ ਡਿਵਾਈਡਰ ਦੇ ਨਾਲ ਟਕਰਾ ਕੇ ਤੇ ਖਾਈ ਚ ਡੇਗੀ ਜਿਹਦੇ ਨਾਲ ਇਹਦੀ ਡੈਥ ਹੋ ਗਈ ਹੈ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆਂ ਕਿ ਜੇ ਸਾਡਾ ਬੇਟਾ ਉਹਦੀ ਮਾਂ ਜੇ ਉਹਦਾ ਮੂੰਹ ਵੇਖ ਲੇ ਤੇ ਸਰਕਾਰ ਨੂੰ ਇਹ ਬੇਨਤੀ ਹੈ ਤੇ ਮੰਗ ਵੀ ਹੈ ਵੀ ਉਹਦੀ ਜਿਹੜੀ ਡੈੱਡ ਬੋਡੀ ਆ ਉਹ ਜਲਦੀ ਤੋਂ ਜਲਦੀ ਮਤਲਬ ਇੰਡੀਆ ਪਛਾਈ ਜਾਵੇ ਤੁਸੀਂ ਕਿਸੇ ਨਾਲ ਹੁਣ ਤੱਕ ਸੰਪਰਕ ਕਰਨ ਦੀ ਕੋਈ ਨਹੀਂ ਨਹੀਂ ਅਜੇ ਤੱਕ ਅਹੀਂ ਕੋਈ ਵੀ ਕਿਸੇ ਨਾਲ ਕੋਈ ਸੰਪਰਕ ਨਹੀਂ ਕੀਤਾ ਤੇ ਕੋਈ ਇਹੋ ਜਿਹਾ ਪ੍ਰਸ਼ਾਸਨ ਦਾ ਬੰਦਾ ਵੀ ਨਹੀਂ ਆਇਆ ਤੇ ਸਾਡੀ ਇਹ ਸਰਕਾਰ ਤੋਂ ਮੰਗਿਆ ਵੀ ਸਾਡਾ ਜਿਹੜਾ ਬੇਟਾ ਵਾ ਉਹਦੀ ਮਾਂ ਉਹਦਾ ਪਰਿਵਾਰ ਭੈਣ ਭਰਾ ਉਹਦਾ ਮੂੰਹ ਵੇਖ ਲੈਣਗੇ ਤੇ ਉਹਦੀ ਜਿਹੜੀ ਡੈੱਡ ਬੋਡੀ ਹੈ ਜਲਦੀ ਤੋਂ ਜਲਦੀ ਇੰਡੀਆ ਭਚਾਈ ਜਾਵੇ